ਜਿੱਥੇ ਬੀਜੇਪੀ ਪਰਿਵਾਰ ਦੇ ਅੰਦਰ ਅੱਜ ਮੈਨੂੰ ਮੌਕਾ ਮਿਲਿਆ ਫਾਰਮਲ ਤੌਰ ਤੇ ਪੰਜਾਬ ਬੀਜੇਪੀ ਦਫਤਰ ਦੇ ਅੰਦਰ ਮਹਾਰਾਣੀ ਪ੍ਰਨੀਤ ਕੁਰ ਜੀ ਜਿਨ੍ਹਾਂ ਨੇ ਹੁਣੇ ਕੁਝ ਦਿਨ ਪਹਿਲਾਂ ਦਿੱਲੀ ਬੀਜੇਪੀ ਹੈਡਕੁਆਟਰਸ ਤੇ ਪਾਰਟੀ ਜੁਆਇਨ ਕੀਤੀ ਅੱਜ ਪਹਿਲੀ ਦਫਾ ਪੰਜਾਬ ਬੀਜੇਪੀ ਦਫਤਰ ਤੇ ਪਹੁੰਚੇ ਹੈ ਉਹਨਾਂ ਦਾ ਮੈਂ ਹਾਰਦਿਕ ਸਵਾਗਤ ਕਰਦਾ ਹਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਮੈਂ ਦੁਬਾਰਾ ਕਿਉਂਕਿ ਕੱਲ ਸੁਸ਼ੀਲ ਰਿੰਕੂ ਜੀ ਜੋ ਆਮ ਆਦਮੀ ਪਾਰਟੀ ਦੇ ਇਕਲੌਤੇ ਮੈਂਬਰ ਲੋਕ ਸਭਾ ਹੈਗੇ ਕਿਉਂਕਿ ਅੱਜ ਤਾਈ ਫਾਰਮਲ ਅਸਤੀਫਾ ਜਾ ਕੇ ਸਪੀਕਰ ਸਾਹਿਬ ਨੂੰ ਦਿੱਤਾ ਨਹੀਂ ਉਹ ਅੱਜ ਪਾਰਟੀ ਜੁਆਇਨ ਕਰ ਰਹੇ ਹੈ ਮੈਂ ਉਹਨਾਂ ਦਾ ਬਹੁਤ ਹੀ ਦਿਲੋਂ ਸਵਾਗਤ ਕਰਦਾ ਜੇ ਇੱਥੇ ਆਏ ਹੈ ਬੀਜੇਪੀ ਪੰਜਾਬ ਹੈੱਡ ਕੁਆਰਟਰ ਦੇ ਅੰਦਰ ਮੈਂ ਉਹਨਾਂ ਦਾ ਬਹੁਤ ਹੀ ਸਵਾਗਤ ਕਰਦਾ ਅੱਜ ਮੈਨੂੰ ਜਿੱਥੇ ਸੁਸ਼ੀਲ ਰਿੰਕੂ ਜੀ ਜਿਹੜੇ ਜਲੰਧਰ ਪਾਰਲਮਾਨੀ ਹਲਕੇ ਦੀ ਨੁਮਾਇੰਦਗੀ ਕਰ ਰਹੇ ਲੋਕ ਸਭਾ ਦੇ ਵਿੱਚ ਉੱਥੇ ਹੀ ਜਲੰਧਰ ਵੈਸ ਤੋਂ ਐਮਐਲਏ ਸ਼ੀਤਲੰਗੁਰਾਲ ਜੀ ਦਾ ਅੱਜ ਇੱਥੇ ਕੱਲ ਬੀਜੇਪੀ ਹੈੱਡਕ quartਰ ਦਿੱਲੀ 'ਚ ਜੁਆਇਨਿੰਗ ਇਹਨਾਂ ਦੀ ਹੋਈ ਸੀ ਅੱਜ ਬੀਜੇਪੀ ਪੰਜਾਬ ਦਫਤਰ ਦੇ ਅੰਦਰ ਪਹੁੰਚਣ ਦਾ ਬਹੁਤ ਹੀ ਦਿਲੋਂ ਨਿਗਾ ਸਵਾਗਤ ਸਾਰਿਆਂ ਦਾ ਕਰਦਾ ਬਹੁਤ ਹੀ ਅੱਜ ਖੁਸ਼ੀ ਦਾ ਮਾਹੌਲ ਹੈ वैसे भी आज बड़ा खुशियां दा ਦਿਹਾੜਾ ਹੈ ਜਿੱਥੇ ਪੰਜਾਬ ਬੀਜੇਪੀ ਪਰਿਵਾਰ ਚ ਵਾਧਾ ਹੋਇਆ ਉੱਥੇ ਮੈਨੂੰ ਪਤਾ ਲੱਗਿਆ ਇਹ ਪੰਜਾਬ ਦੇ ਮੁੱਖ ਮੰਤਰੀ ਦੇ ਘਰੇ ਵੀ ਖੁਸ਼ੀਆਂ ਆਈਆਂ ਮੈਂ ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਦੇਣਾ ਉਹਨਾਂ ਨੂੰ ਵਧਾਈ ਦੇਣਾ ਅੱਜ ਉਹਨਾਂ ਦੇ ਘਰੇ ਲక్ష్ਮੀ ਆਈ ਹੈ ਬਹੁਤ-ਬਹੁਤ ਵਧਾਈ ਖੋਰ ਵੀ ਵਧਾਈ ਉਹਨਾਂ ਨੂੰ ਉਹਨਾਂ ਨੂੰ ਡਬਲ ਵਧਾਈ ਭਗਵੰਤ ਮਾਨ ਜੀ ਨੂੰ ਕਿਉਂਕਿ ਜਿੱਥੇ ਅੱਜ ਪਰਿਵਾਰ ਦੇ ਅੰਦਰ ਲక్ష్ਮੀ ਆਈ ਹੈ ਉਹ ਮੈਂ ਉਸ ਲక్ష్ਮੀ ਨੂੰ ਕੇਜਰੀਵਾਲ ਸਾਹਿਬ ਵਾਲੀ ਲక్ష్ਮੀ ਦੇ ਨਾਲ ਨਹੀਂ ਜੋੜਦਾ ਸਾਬ ਉਹਨਾਂ ਨੇ ਕਰੇ ਜਾਂ ਉਹਨਾਂ ਦੀ ਪਾਰਟੀ ਜੀ ਜੋ ਲక్ష్ਮੀ ਆਈ ਸੀ ਉਹ ਲੋਕਾਂ ਦੀ ਸੀਗੀ ਉਹ ਕਾਲਾ ਧਨ ਸੀਗਾ ਉਹ ਲక్ష్ਮੀ ਉਹ ਸੀਗੀ ਉਹ ਅੱਜ ਆਮ ਆਦਮੀ ਪਾਰਟੀ ਤੇ ਭਾਰੀ ਪੈ ਰਹੀ ਹੈ ਪਰ ਅੱਜ ਜਿਹੜੀ ਬੇਟੀ ਉਹਨਾਂ ਦੇ ਘਰੇ ਪਹਲਾ ਵੀ ਉਹਨੂੰ ਸਾਰੇ ਪਰਿਵਾਰ ਸਾਰੇ ਪੰਜਾਬ ਕਨੇਓ ਅੱਜ ਅਸ਼ੀਸ਼ਾਂ ਤੇ ਉਹਨਾਂ ਨੂੰ ਲੋਕ ਵਧਾਈ ਦੇ ਰਹੇ ਆ ਉਹਦੇ ਵਿੱਚ ਮੈਂ ਵੀ ਸ਼ਾਮਿਲ ਆ ਪਰ ਇਹਦੇ ਦਾਵਾ ਜਿਹੜੀ ਖੁਸ਼ੀ ਭਗਵੰਤ ਮਾਨ ਜੀ ਨੂੰ ਇਹਨਾਂ ਦਿਨਾਂ ਦੇ ਵਿੱਚ ਪ੍ਰਾਪਤ ਹੋਈ ਹੈ ਅੱਜ ਤੋਂ 7 ਦਿਨ ਪਹਿਲਾਂ ਤੇ ਪੰਜਾਬ ਨੂੰ ਵੀ ਚਾਹੇ ਇਸ ਗੱਲ ਦੀ ਖੁਸ਼ੀ ਹੈ ਚਾਹੇ ਕਿਸੇ ਹੋਰ ਤਰੀਕੇ ਨਾਲ ਖੁਸ਼ੀ ਹੋਈ ਹੋਣੀ ਹੈ ਉਹ ਇਸ ਗੱਲ ਦੀ ਖੁਸ਼ੀ ਹੈ ਵੀ ਹੁਣ ਪੰਜਾਬ ਦਾ ਮੁੱਖ ਮੰਤਰੀ ਖੁਦਮੁਖਤਾਰ ਹੋ ਗਿਆ ਜਿਨ੍ਹਾਂ ਦੇ ਹੱਥ 'ਚ ਲਗਾਮਾਂ ਸੀਗੀਆਂ ਉਸ ਕਾਲੇ ਧੰਦੇ ਚੱਕਰ ਦੇ ਅੰਦਰ ਜਿਹੜੀ ਸ਼ਰਾਬ ਦੇ ਪੁਲਸੀ ਚੋਂ ਕੱਢ ਕੇ ਜਿਨ੍ਹਾਂ ਨੇ ਕੀਤੀ ਸੀ ਉਹ ਅੱਜ ਸਲਾਖਾਂ ਦੇ ਪਿੱਛੇ ਐ ਤੇ ਅੱਜ ਪਹਿਲੀ ਵਾਰ ਪੰਜਾਬ ਨੇ ਕਰੀਬਨ 1.5 ਪੂਨੇ 2 ਸਾਲ ਦੇ ਬਾਅਦ ਇੱਕ ਖੁਦਮੁਖਤਾਰ ਚੀਫ ਮਿਨਿਸਟਰ ਮਿਲਿਆ ਤੇ ਅੱਜ ਦੇ ਬਾਅਦ ਭਗਵੰਤ ਮਾਨ ਜੀ ਇਸ ਗੱਲ ਦਾ ਉਲਾਮਾ ਨਹੀਂ ਕਿਸੇ ਨੂੰ ਦੇ ਸਕਦੇ ਕਿਉਂਕਿ ਉਸ ਦਿਨ ਜਿੱਦਨ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਹੋਈ ਹੈ ਦਿੱਲੀ ਦੇ ਅੰਦਰ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਗ੍ਰਿਫਤਾਰ ਕੀਤਾ ਹੈ ਉਹ ਦਿਨ ਰਜ ਕੇ ਖੁਸ਼ੀਆਂ ਮਨਾਇਆਂ ਗਈਆਂ ਭਗਵੰਤ ਮਾਨ ਜੀ ਦੇ ਕਰੇ ਆ ਗੱਲ ਮੈਂ ਤੁਹਾਨੂੰ ਇਸੇ ਤਰ੍ਹਾਂ ਹੀ ਨਹੀਂ ਕਹਿ ਰਿਹਾ ਕੋਈ ਰਾਜਨੀਤਿਕ ਲਾਗ ਲਪੇਟ ਜਾਂ ਕੋਈ ਐਵੇਂ ਕੋਈ ਗੱਲ ਇੰਪਲਾਂਟ ਕਰਨ ਵਾਸਤੇ ਨਹੀਂ ਕਹਿ ਰਿਹਾ ਇਹਦੀ ਪੁਖਤਾ ਸਬੂਤ ਹੈ ਤੁਸੀਂ ਉਹਨਾਂ ਦੇ ਸਟਾਫ 'ਚ ਜਾਂ ਕਿਤੇ ਪੁੱਛੋਗੇ ਤੁਸੀਂ ਜਰਨਲਿਸਟ ਹੋ ਮੇਰੇ ਤੋਂ ਜ਼ਿਆਦਾ ਯੂ ਆਰ ਮੋਰ ਰਿਸੋਰਸਫੁਲ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਉੱਥੇ ਕਿਸ ਕਿਸਮ ਦਾ ਮਾਹੌਲ ਹੈ अज जेड़े मगर मच्छी आंसू बहाए जा रहे है मैं फिर दोहरा रहा मगरमच्छी आंसू बहाए जा रहे हैं साक्का हो रहा है वो धक्का हर शख्स बना लेता है इखलाक का एक मयार अपने लिए कुछ और औरों के लिए कुछ और सुशील रिंकू जी बैठे हैं ਅੱਜ ਇਹਨਾਂ ਦੇ ਵਾਸਤੇ ਜਿਹੜੇ ਜਿਹੜੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ। ਛਿਤਲੰਗ ਰਾਲ ਜੀ ਬੈਠੇ ਇਹਨਾਂ ਦੇ ਵਾਸਤੇ ਜਿਹੜੀ ਜਿਹੜੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹਨਾ ਭਗਵੰਤ ਮਾਨ ਜੀ ਨੂੰ ਤੇ ਕੇਜਰੀਵਾਲ ਸਾਹਿਬ ਨੂੰ ਅੱਜ ਜਿਨ੍ਹਾਂ ਨੂੰ ਤਿਤਲੀਆਂ ਕਹਿੰਦੇ ਐ ਅੱਜ ਤੋਂ ਜੇ 6 ਮਹੀਨੇ ਪਹਿਲਾਂ 8 ਮਹੀਨੇ ਪਹਿਲਾਂ ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਉਦੋਂ ਇਹ ਕੀ ਸੀਗੇ ਸਾਹਿਬ? ਉਦੋਂ ਕੀ ਸੀਗੇ ਝੂਠੇ ਵਾਅਦੇ ਕਰਕੇ ਜਿਸ ਤਰ੍ਹਾਂ ਤੁਸੀਂ ਸਾਰੇ ਪੰਜਾਬ ਨੂੰ ਬੇਕੂਬ ਬਣਾਇਆ ਕੱਲ ਬੜੇ ਸਪਸ਼ਟ ਤੌਰ ਤੇ ਰਿੰਕੂ ਜੀ ਨੇ ਦਿੱਲੀ ਬੀਜੇਪੀ ਹੈੱਡਕੁਆਰਟਰ 'ਚ ਦੱਸਿਆ ਵੀ ਜੋ ਵਾਅਦੇ ਕੀਤੇ ਗਏ ਸੀ ਜਲੰਧਰ ਦੇ ਵਾਸਤੇ ਉਹਨਾਂ ਨੂੰ ਕਿਸ ਤਰ੍ਹਾਂ ਇੱਕ ਇੱਕ ਕਰਕੇ ਉਹਨਾਂ ਨੇ ਉਸ ਗੱਲ ਤੇ ਉੱਤੇ ਕੋਈ ਗੋਲੇ ਨਹੀਂ ਉਹਨਾਂ ਨੇ ਕਹਿੰਦੇ ਕੂੜੇ ਦੇ ਢੇਰ ਟਾ ਦੂੰਗਾ ਮੈਂ ਕਹਿੰਦੇ ਮੈਂ ਇੱਥੇ ਸੜਕਾਂ ਸਹੀ ਕਰਵਾ ਦੂੰਗਾ ਮੈਥੇ ਡਿਵੈਲਪਮੈਂਟ ਦੀ ਦਰਿਆ ਬਹਾ ਦੂੰਗਾ ਤੇ ਜਦੋਂ ਗੱਲ ਆਈ ਵੀ ਇਹਨਾਂ ਕੰਮ ਕਰਨ ਵਾਸਤੇ ਕੋਈ ਪੈਸੇ ਦਿਓ ਮੈਨੂੰ ਲੱਗਦਾ ਵੀ ਦਵਾਨੀ ਨਹੀਂ ਦਿੱਤੀ ਸੁਸ਼ੀਲ ਰਿੰਕੂ ਜੀ ਨੂੰ ਉਥੇ ਡਿਵੈਲਪਮੈਂਟ ਦੇ ਕੰਮਾਂ ਵਾਸਤੇ ਇਹ ਜਿਹੜੇ ਕੰਮਾਂ ਨੂੰ ਲੈ ਕੇ ਸੁਸ਼ੀਲ ਜੀ ਚਾਹੇ ਸਿੰਧਿਆ ਜੀ ਕੋਲ ਗਏ ਐਵੀਏਸ਼ਨ ਮਿਨਿਸਟਰ ਮੋਦੀ ਸਾਹਿਬ ਦੀ ਸਰਕਾਰ ਦੇ ਅੰਦਰ ਚਾਹੇ ਰੇਲਵੇ ਮਿਨਿਸਟਰ ਕੋਲ ਗਏ ਇਹਨਾਂ ਨੇ ਚਾਹੇ ਰੇਲਵੇ ਦੇ ਜਿਹੜੇ ਕੰਮ ਸੀਗੇ ਚਾਹੇ ਆਦਮਪੁਰ 에어ਪੋਰਟ ਦਾ ਕੰਮ ਸੀਗਾ ਖਟਾ ਖਟ ਹਾਤੋਂ ਹਾਤ ਆਦਮਪੁਰ 에어ਪੋਰਟ ਉ ਚੱਲੂ ਹੈ ਇਹਨਾਂ ਦੇ ਅੰਡਰ ਬ੍ਰਿਜ ਓਵਰ ਬ੍ਰਿਜ ਵੀ ਸੈਂਕਸ਼ਨ ਹੋਏ ਜਿਹੜੇ ਕੰਮਾਂ ਨੂੰ ਗਏ ਸੀਗੇ ਤੇ ਇਸੇ ਤਰ੍ਹਾਂ ਜਿਹੜੇ ਵਾਅਦਿਆਂ ਨੂੰ ਲੈ ਕੇ ਸ਼ੀਤਲ ਜੀ ਤਾਂ ਵਾਪਸ ਕਰ ਵਾਪਸੀ ਹੈ ਐਸੇ ਭਾਜਪਾ ਪਾਰਟੀ ਨਾਲ ਪਹਿਲਾਂ ਜੁੜੇ ਰਹੇ ਹੈ ਇਹਨਾਂ ਨੂੰ ਆਹ ਕਹਿ ਕੇ ਲੈ ਕੇ ਗਏ ਸੀ ਵੀ ਉਥੇ ਜਲੰਧਾ ਦੇ ਅੰਦਰ ਅਸੀਂ ਸਾਰਾ ਜਿਹੜਾ ਜਿਹੜਾ ਇੱਕ ਮਾਹੌਲ ਹੈ ਗੁੰਡਾਗਰਦੀ ਦਾ ਲੁੱਟਖੋ ਦਾ ਤੇ ਆ ਜਿਹੜੇ ਸੱਟੇ ਬਾਜ਼ ਜਿਹੜੇ ਐ ਉਹ ਖਤਮ ਕਰ ਦੂੰਗਾ ਅੱਜ ਤੁਹਾਨੂੰ ਸ਼ੀਤਲੰਗਰਾਲ ਜੀ ਦੱਸਣਗੇ ਵੀ ਜਲੰਧਰ ਜਿਹੜਾ ਹੱਬ ਬਣ ਗਿਆ ਲੋਟਰੀ ਦਾ ਜਿਹੜਾ ਆ ਕੰਦਾ ਚੱਲ ਰਿਹਾ ਹੈ ਗਰੀਬਾਂ ਨੂੰ ਲੁੱਟਣ ਦਾ ਜਿਹੜਾ ਆਮ ਆਦਮੀ ਜਿਹੜਾ ਛੋਟਾ ਮਜ਼ਦੂਰ ਰਾਤ ਨੂੰ ਆਪਣੇ 10 ਰੁਪਏ ਆ 20 ਰੁਪਏ ਕਿਉਂ ਪਰ ਅੱਜਕੱਲ ਦਾ ਅਮਰੀਕਾ ਲੋਟਰੀ ਦੀ ਟਿਕਟ ਵੀ ਸ਼ੀਤਲ ਜੀ 100 ਰੁਪਏ ਦੀ ਹੋ ਗਈ ਉਸ ਤੋਂ ਵੀ ਘਟ ਨਹੀਂ ਹੁੰਦੀ ਉਹ ਜਿਹੜਾ 500 400 ਰੁਪਏ ਦੀ ਦਿਹਾੜੀ ਕਮਾ ਕੇ ਲੈਂਦਾ ਉਹਦੇ ਵੀ ਉਹਦੇ ਉੱਤੇ 100 ਰੁਪਏ ਦਾ ਜਿਹੜਾ ਟਾਂਕਾ ਇਸ ਭਗਵੰਤ ਮਾਨ ਜੀ ਦੀ ਸਰਕਾਰ ਜਾਂ ਅੱਜ ਤੱਕ ਕੇਜਰੀਵਾਲ ਸਾਹਿਬ ਦੀ ਸਰਕਾਰ ਸੀ ਪਿਛਲੇ ਇੱਕ ਹਫ਼ਤੇ ਤੋਂ ਇਹਨਾਂ ਦੀ ਸਰਕਾਰ ਬਣੀ ਹੈ ਤੇ ਉੱਥੇ ਦੀ ਐਡਮਿਨਿਸਟ੍ਰੇਸ਼ਨ ਕਹਿ ਰਹੀ ਹੈ ਸੀਤਲ ਜੀ ਇਸ ਮਸਲੇ ਤੇ ਸਾਡੇ ਨਾਲ ਗੱਲ ਨਾ ਕਰਿਓ ਇਹ ਤਾਂ ਹੁਕਮ ਉੱਤੋਂ ਆਇਆ ਹੈ ਹਨ ਉੱਤੇ ਜਿਹੜਾ ਉੱਤੇ ਵਾਲੀ ਪਹਿਲਾਂ ਤਾਂ ਤਾਰ ਦਿੱਲੀ ਤਾਈਂ ਜੁੜਦੀ ਸੀ ਹੁਣ ਉਹ ਦਿੱਲੀ ਤਾਈਂ ਜਾਣ ਵਾਲੀ ਤਾਰ ਤਾਂ ਈਡੀ ਵਿਭਾਗ ਨੇ ਕੱਟਤੀ ਹੁਣ ਸਿਰਫ ਇੱਥੇ ਦੋ ਸੈਕਟਰ ਦੀ ਕੋਠੀ 'ਚ ਆ ਕੇ ਖਤਮ ਹੁੰਦੀ ਹੈ ਉਹਦੇ ਵਾਸਤੇ ਤੇ ਕੱਲ ਜਿਹੜੇ ਇਲਜ਼ਾਮ ਲੱਗ ਰਹੇ ਸੀ ਦੋ ਸਾਡੇ ਐਮਐਲਏ ਸਹਿਬਾਨ ਮੈਂ ਸਮਝਦਾ ਪਤਾ ਨਹੀਂ ਸਾਡੇ ਵਾਲੇ ਇਲਾਕੇ ਤੇ ਮਾਲ ਵਿੱਚ ਐ ਵੈਸੇ ਵੀ ਟੇਲਾਂ ਤੇ ਬੈਠੇ ਆ ਪਰ ਜਦੋਂ ਮਾੜਾ ਕੰਮ ਹੁੰਦਾ ਸੀ ਫਰੰਟ ਤੇ ਹੁੰਨੇ ਆ ਦੋ ਐਮਐਲਏ ਸਹਿਬਾਨ ਦੋਨੋਂ ਸਾਬ ਫਿਰੋਜ਼ਪੁਰ ਕੰਸਟੀਚੁਐਂਸੀ ਐਮਪੀ ਕੰਸਟੀਚੁਐਂਸੀ ਸੇ ਬਿਲੋਂਗ ਕਰਤੇ ਆ ਇੱਕ ਬੱਲੂਆਣਾ ਸੇ ਹੈ ਸ਼੍ਰੀਮਾਨ ਜੀ ਇੱਕ ਜਲਾਲਾਬਾਦ ਸੇ ਸ਼੍ਰੀਮਾਨ ਜੀ ਹੈ ਉਹਨਾਂ ਨੇ ਕੱਲ ਫੇਰ ਆਮ ਅਮੇਜ਼ਡ ਆ ਕਿ ਉਹਨਾਂ ਦੀ ਅਡਰਸਟੀ ਐਡੀ ਮੋਟੀ ਚਮੜੀ ਹੋ ਗਈ ਟੈਫਲੋਨ ਦੀ ਚਮੜੀ ਹੋ ਗਈ ਉਹਨਾਂ ਲੋਕਾਂ ਦੀ ਉਹ ਅੱਜ ਮੋਰੈਲਿਟੀ ਦਾ ಪಾਠ ਪੜਾ ਰਹੇ ਸਭ ਕੱਲ ਕਹਿ ਰਹੇ ਸਾਨੂੰ 25-25 ਕਰੋੜ ਦੀ ਆਫਰ ਆਈ ਜਿਨ੍ਹਾਂ ਲੋਕਾਂ ਦੀ ਸੋਚ 25000 ਤੋਂ ਹੈ ਨਹੀਂ ਜ਼ਿਆਦਾ ਜਿਨ੍ਹਾਂ ਲੋਕਾਂ ਦੇ ਉੱਤੇ 5-5000 ਰੁਪਏ ਦੇ ਕਿਉਂਕਿ ਜਿਹੜੇ ਸਾਥੀ ਕੱਲ ਬੋਲ ਰਹੇ ਸੀਗੇ ਉਹ ਸਾਡੇ ਪੁਰਾਣੇ ਪਾਰਟੀ ਨਾਲ ਜੁੜੇ ਲੋਕ ਰਹੇ ਸਾਬ ਸਾਡੇ ਉਸ ਸਮੇਂ ਦੇ ਯੂਥ ਕਾਂਗਰਸ ਦੇ ਉਸ ਇਲਾਕੇ ਦੇ ਪ੍ਰਧਾਨ ਸੀ ਤੇ ਬਾਜਵਾ ਸਾਹਿਬ ਹੱਸੋ ਨਾ ਆ ਮੈਂ ਫੈਕਟ ਦੱਸ ਰਿਹਾ ਤੁਹਾਨੂੰ ਉਹਨਾਂ ਤੇ 420 ਦਾ 5-5000 ਰੁਪਏ ਦਾ ਕੁਝ ਮੰਦਰਜ ਹੈ ਸਾਹਿਬ ਉਹਨਾਂ ਦਾ ਆਪਸੀ ਪਰਿਵਾਰਕ ਝਗੜਾ ਸੀਗਾ ਉਸ ਤੇ ਮੈਂ ਉਸ ਗੱਲ ਤੇ ਮੈਂ ਨਹੀਂ ਕਰਨਾ ਚਾਹੁੰਦਾ ਉਹ ਕਹਿੰਦੇ ਸੀ ਇਹ ਮੇਰੇ ਪਿਤਾ ਹੀ ਹੈ ਨਹੀਂ ਉਹਨਾਂ ਗੱਲਾਂ ਦਾ ਉਹਨਾਂ ਦਾ ਪਰਿਵਾਰਕ ਆਪਣਾ ਉਹਨਾਂ ਦਾ ਇੱਕ ਮੋਰਲ ਕਿਰਦਾਰ ਹੈ ਮੌਜੂਦ ਤੇ ਨਹੀਂ ਮੈਂ ਤਾਂ ਲੋਕਾਂ ਦੀ ਉਸ ਭਾਵਨਾ ਤੇ ਜਿਹੜੇ 5000 ਰੁਪਏ ਵਾਸਤੇ ਡੁੱਲਦੇ ਫਿਰਦੇ ਸੀ ਉਹਨਾਂ ਨੂੰ 25 ਕਰੋੜ ਰੁਪਇਆ ਕੌਣ ਦੇਊਗਾ रूपानी जी हम भी दूसरी तरफ रहे हैं आज से डेढ़ दो साल पहले बहुत किस्म के इल्जाम लगे हो गए बीजेपी आज भी अपोजिशन पार्टी इल्जाम लगा रही है ये तो लगा ही रहे पच्चीस पच्चीस हजार करोड़ पच्चीस करोड़ की बात कर रहे हैं पर आज तक बीजेपी के ऊपर मंदबुद्धि का कभी इल्ज़ाम नहीं लगा साहब आप बताइए जो माल बाजार में 5000 हजार रुपये में मिलता हो या पच्चीस हजार में मिलता हो उसके पच्चीस करोड़ कौन देगा साहब ਇਹ ਲੋਕ ਆਪਣੇ ਆਪ ਨੂੰ ਕੁਝ ਜ਼ਿਆਦਾ ਆਂਕ ਰਹੇ ਹਨ ਇਹ ਉਹ ਆਮ ਲੋਕ ਹਨ ਜਿਨ੍ਹਾਂ ਨੇ ਆਪਣੀ ਕੀਮਤ 25 ਕਰੋੜ ਰੁਪਏ ਆਂਕ ਰੱਖੀ ਹੈ इनकी कीमत ਪੰਜਾਬ ਕੇ ਲੋਕੋ ਮੇ ਬਿਲਕੁਲ ਸਪਸ਼ਟ ਹੋ ਚੁਕੀ ਹੈ ਲੋਕ ਆਣ ਵਾਲੇ ਸਮੇਂ ਚ ਬਖਲਾ ਕੇ ਕੱਲ ਜਿਹੜੇ ਕਹਿ ਰਹੇ ਸੀ ਵੀ ੱੱਕਾ ਹੋ ਰਿਹਾ ਹੈ ਇਹਨਾਂ ਨੇ ਜੁਆਇਨ ਕੀਤਾ ਕੱਲ ਸ਼ੀਤ ਲੰਗਰਾਲ ਜੀ ਦੇ ਘਰੇ ਜਾ ਕੇ ਰਿੰਕੂ ਜੀ ਦੇ ਘਰੇ ਜਾ ਕੇ ਥੋੜੇ ਵੀ ਕਰਿਆ ਆ ਕੇ ਗੜਬੜ ਕੀਤੀ ਹੈ ਸ਼ੀਤ ਜੀ ਦੇ ਜਾ ਕੇ ਉੱਥੇ ਬੂਹੇ ਪੰਨੇ ਹੈ ਗੁੰਡਾਗਰਦੀ ਕੀਤੀ ਹੈ ਮੈਂ पंजाब सरकार को और पंजाब की एडमिनिस्ट्रेशन को इस बात से आगाह करना चाहता हूं कि इस किस्म की गुंडागर्दी के ऊपर नकेल डालें सब इसको बीजेपी कभी इजाजत नहीं देगी इट इज ए स्टेट सब्जेक्ट आई डू अप्रिशिएट इट परंतु आज कोड ऑफ कंडक्ट लगा हुआ है और हम बीजेपी पंजाब जाके बिल्कुल हमारे इलेक्शन कमीशन में इस बात की कंप्लेंट दर्ज करवाएंगे कि इसकी जांच हो पंजाब सरकार के मंत्रियों की देख रेख में उनकी अगुवाई में जिस किस्म की खुली गुंडागर्दी वहां पे कल जलंधर में हुई है इसकी तहकीकात करके इनको सजा मिलनी चाहिए और साथ में हम तो करते हैं पंजाब इलेक्शन कमीशन से दैट दे विल एंश्योर पूरा इसको पुख्ता करेंगे कि जहाँ अभी तो शराब पंजाब के अंदर शराब घोटाले की जांच बाकी पड़ी है अभी तो सिर्फ अमरुद्धों का ही घोटाला खुला है शराब का घोटाला तो खुलेगा उसके साथ साथ ये गुंडागर्दी का जो घोटाला खुला उसका नाच किया जा रहा है उसके ऊपर पूरी तरह पाबंद करें कोड ऑफ कंडक्ट लगने के बाद किसी किस्म की डिमॉन्स्ट्रेशन किसी किस्म का एकत्रता चाहे वो पोलिटिकल रंग के साथ पोलिटिकल पार्टी करे उसके लिए परमिशन लेनी जरूरी होती है वो पता करें ये बिना परमिशंस के बिना इनके नॉलेज में लेके आके कि किस तरह से काम हो रहे हैं और इसकी हम ऊपर भी जाके इलेक्शन कमीशन दिल्ली के जाके भी हम इसका पूरा कार्रवाई करेंगे और आज एक बार फिर से जहां हमारे प्रनीत कौर जी सुशील रिंकू जी शीतल अंगराल जी का स्वागत करता हूं वहीं पे ही आज एक बड़ी तादाद में चाहे जीरकपुर से चाहे डेराबसी से ਚਾਹੇ ਪਠਾਨਕੋਟ ਸੇ ਔਰ ਚਾਹੇ ਦੂਰ ਦਰਾੜ ਇਲਾਕੋਂ ਸੇ ਪਟਿਆਲਾ ਸੇ ਚਲਕੇ ਲੋਗ ਇੱਕ ਬੜੇ ਤਾਦਾਦ ਮੇਂ ਭਾਜਪੀ ਪਰਿਵਾਰ ਮੇਂ ਸ਼ਾਮਿਲ ਹੋਏ ਮੈਂ ਉਨ੍ਹਾਂ ਦਾ ਤਹਿ ਦਿਲ ਸੇ ਸਵਾਗਤ ਕਰਤਾ ਹੂੰ ਉਨਕੋ ਉਹਨਾਂ ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ ਤੇ ਮੈਂ ਸਮਝਦਾ ਰਲ ਮਿਲਕੇ ਆਉਣ ਵਾਲੇ ਦਿਨਾਂ ਦੇ ਅੰਦਰ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਦੇ ਉਠਾ ਕੇ ਪੰਜਾਬ ਦੇ ਮੁੱਦੇ ਹੱਲ ਕਰਵਾਉਣ ਦਾ ਅਸੀਂ ਸਾਰੇ ਰਲ ਮਿਲਕੇ ਯਤਨ ਕਰਾਂਗੇ ਜੈ ਹਿੰਦ ਡਾਕਟਰ ਸਾਹਿਬ ਡਾਕਟਰ ਸਾਹਿਬ ਡਾਕਟਰ ਸਾਹਿਬ ਵੀ ਆ ਰਹੇ ਹਨ ਜੰਮੂ ਦਾ ਦਵਾਈ ਚਾਈਆਂ ਗ੍ਰਿਸ਼ਟ ਬਾਰੇ ਬਹੁਤ ਚਰਚਾ ਹੋ ਰਹੀ ਹੈ ਕਿ ਜੀਸਰ ਜੁਆਇਨ ਕਰੇ ਕਿ ਗੱਲ ਕਰਦੇ ਆ ਤੁਸੀਂ ਕਾਹਲੇ ਨਾ ਪਿਆ ਕਰੋ ਤੁਸੀਂ ਫਿਰ ਜੋਤਸੀ ਵਾਲਾ ਕੰਮ ਕਰਨ ਲੱਗ ਜਿਓਗੇ ਤੁਹਾਡਾ ਕੰਮ ਹੈ ਜੋ ਕੰਮ ਹੋ ਜੇ ਉਹਨੂੰ ਰਿਪੋਰਟ ਕਰਨਾ ਬਾਕੀ ਆਂਕਲਨ ਤੁਸੀਂ ਕਰ ਸਕਦੇ ਹੋ ਤੁਹਾਡੀ ਕਲਮ ਹੈ ਕੁਝ ਵੀ ਲਿਖੋ ਕੁਝ ਵੀ ਬੋਲੋ ਪਰ ਨਥਿੰਗ ਇਜ਼ ਡਨ ਟਿਲ ਇਟ ਇਜ਼ ਡਨ ਅੱਜ ਦੇ ਜਿਹੜੇ ਹਾਲਾਤ ਹੈ ਅੱਜ ਕੱਲੇ ਇੱਕ ਕਿਸੇ ਵਿਅਕਤੀ ਵਿਸ਼ੇਸ਼ ਦਾ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਅੱਜ ਕੋਈ ਵੀ ਪੋਲੀਟੀਕਲ ਬੰਦਾ ਹੈ ਉਹ ਦੇਖੂਗਾ ਵੀ ਕਿਹੜੇ ਪਾਸੇ ਚਲੋ ਕੁਝ ਲੋਕਾਂ ਦੇ ਕਿਉਂਕਿ ਰਾਜਨੀਤੀ ਦੇ ਅੰਦਰ ਹਰੇਕ ਕਿਸਮ ਦਾ ਬੰਦਾ ਹੁੰਦਾ ਹੈ ਕਈਆਂ ਦੇ ਆਪਣੇ ਨਿੱਜੀ ਮਫਾਦ ਹੁੰਦੇ ਹੈ ਕਈ ਅਗਰ ਕੋਈ ਜੈਨੂਇਨਲੀ ਦੇਸ਼ ਦੀ ਤਰੱਕੀ ਜਾਂ ਪੰਜਾਬ ਦੀ ਤਰੱਕੀ ਚ ਇੰਟਰਸਟਿਡ ਹੈ ਉਹ ਆਪਣੇ ਫੈਸਲੇ ਹਾਲਾਤ ਦੇਖ ਕੇ ਕਹਿਣਗੇ ਪਰ ਹਾਲਾਤ ਜਿਹੜੇ ਅੱਜ ਦੇਖ ਰਹੇ ਆ ਲੋਕ ਹਿੰਦੁਸਤਾਨ ਦਾ ਜਿਹੜਾ ਇੱਕ ਮੁਹਾੜ ਬਣਿਆ ਹੈ ਉਹ ਅੱਜ ਬੀਜੇਪੀ ਕਨੇ ਬਣਿਆ ਤਾਂ ਹੋ ਸਕਦਾ ਪਤਾ ਨਹੀਂ ਕੌਣ ਕੌਣ ਆਵੇ ਤੁਸੀਂ ਤਾਂ ਇੱਕ ਬੰਦੇ ਦਾ ਨਾਮ ਲੈ ਰਹੇ ਹੋ ਸਕਦਾ ਤੁਹਾਡੀ ਕੌਲਮੀ ਤੁਹਾਨੂੰ ਲੈਣਾ ਪਵੇ ਪੂਰਾ ਬਟ ਯਹਾਂ ਮੇਂ ਤਾਂ ਅਸਾ ਲੱਗ ਰਹਾ ਹੈ ਕਾਂਗਰਸ ਜਿੱਤ ਬੀਜੇਪੀ ਸਭ ਆਪ ਆਪ ਬੀਜੇਪੀ ਕੋ ਕਿਉਂ ਬਲੇਮ ਕਰ ਰਹੇ ਸਰ ਆਪ ਬੀਜੇਪੀ ਇਨਕੋ ਬਲੇਮ ਨਾ ਕਰੋ ਅਗਰ ਕਾਂਗਰਸ ਪਾਰਟੀ ਆਪਣੇ ਨੇਤਾਵਾਂ ਕੋ ਆਪਣੇ ਵਰਕਰੋ ਕੋ ਬੱਕਰੀਓਂ ਕੀ ਸੰਖਿਆ ਦੇਤੀ ਹੈ ਖੁਦ ਉਨਕੇ ਪ੍ਰਧਾਨ ਜੀ ਨੇ ਬਿਆਨ ਦਿਆ ਵੀ ਸ਼ੇਰ ਸ਼ੇਰ ਤਾਂ ਚਲੇਗੇ ਮੈਂ ਤਾਂ ਬੱਕਰੀਓਂ ਸੇ ਕੰਮ ਚਲਾ ਲੂੰਗਾ ਸਭ चाहे हमारे आज के दिन उनके हमारे विरोधाभास हैं पंजाब के जो कांग्रेस के लीडर हैं दूसरी तरफ बैठे हैं और उनको बकरियां कहने का तो उनके लीडर का कोई हक नहीं उनका अगर प्रधान बकरियां कह रहा है तो साहब वो शेर की तरह गर्ज के भी दिखाएंगे आग, आग, ਇਕ ਮਸਜ ਆ ਰਿਹਾ ਹੈ ਉਹਨਾਂ ਦੇ ਦਰ ਸੇ ਕਿ ਉਹ ਨਹੀਂ ਹਟਾਇਆ ਗਿਆ ਇਸ ਲਈ ਉਹਨੇ 파ਟੀ ਚੁੱਕੀ। ਦੇਖਿਏ ਮੈਂ ਸਮਝਦਾ ਹੂੰ ਕਿ ਇਹ ਇੱਕ ਇੱਕ ਸੈਕਿੰਡ ਇੱਕ ਸੈਕਿੰਡ ਸ਼ੀਤਲ ਜੀ ਸ਼ੀਤਲ ਜੀ ਉਹ ਆਦਮੀ ਹੈ ਮੈਂ ਆਪਸੇ ਕਮਲ ਜੀ ਇਸ ਬਾਤ ਕੀ ਬੇਨਤੀ ਕਰੂੰਗਾ ਸਾਡੇ ਸਾਰੇ ਪੱਤਰਕਾਰ ਸਾਥੀਆਂ ਨੂੰ ਮੇਰੀ ਬੇਨਤੀ ਹੈ ਵੀ ਇੱਜ ਤਾਂ ਹੀ ਇਹ ਨਾਲੀ ਕੰਪਲੇਂਟ ਪੈਂਡਿੰਗ ਪਈ ਹੈ ਪ੍ਰਾਇਮਰੀ ਕੰਪਲੇਂਟ ਦੇਖੋ ਸਾਡੇ ਦੌਰ ਜਨਲ ਸਿੰ ਜਿੱਥੇ ਆਪਰੇਸ਼ਨ ਲੋਟਸ ਨਾਮ ਬਦਲ ਇਹਨਾਂ ਨੇ ਬੀਜੇਪੀ ਨੂੰ ਬਦਨਾਮ ਕਰਨ ਦਾ ਕੀਤਾ ਸੀ ਉਹਦੇ ਸਿਗਨੇਟਰੀ ਆ ਸੀਗੇ ਜੀ ਹੀ ਇਜ਼ ਦਾ ਮੇਨ ਜਿਨ੍ਹਾਂ ਨੇ ਕੰਪਲੇਂਟ ਦਿੱਤੀ ਸੀਗੀ ਇਹ ਤੁਹਾਨੂੰ ਆਡੇ ਇਹਨਾਂ ਦੀ ਪ੍ਰੈਸ ਕਾਨਫਰੰਸ ਕਰਕੇ ਮੈਂ ਕਹੂੰਗਾ ਅੱਜ ਤਾਂ ਤੋਂ ਚਲੋ ਖੁਸ਼ੀ ਦਾ ਮਾਹੌਲ ਹੈ ਕਿਸੇ ਦੇ ਕਰੇ ਸਨਾਈਆਂ ਬਜਰੀਆਂ ਕਿਸੇ ਦੀ ਪਾਰਟੀ ਵਧੀਆ ਵਧੀਆ ਪਰ ਉਹਦੇ ਤੇ ਵਿਚਾਰਨਾ ਪਾਣਗੇ ਵੀ ਕਿਹੜਾ ਹਾਲਾਤਾਂ ਜੇ ਕਿਉਂ ਕੰਪਲੇਂਟ ਹੋਇਆ ਸੀ ਬੀਜੇਪੀ ਨੇ ਤੱਬ ਵੀ ਕੰਪਲੇਂਟ ਦਰਜ ਕਰਾਈ ਥੀ گورنر ਸਾਹਿਬ ਨੂੰ ਵੀ ਕਿਹਾ ਸੀਗਾ ਇਹ ਤੇ ਕੰਪਲੀਟ ਮਹੌਲੀ ਵੀ ਦਿੱਤੀ ਸੀ ਵੀ ਆ ਜਾਂਚ ਕਰਵਾਈ ਜਾਵੇ ਹੈ ਨਾ ਐਮ ਐਲ ਏ ਦੇ ਇਹਨਾਂ ਲੀਡਰਸ ਦੀ ਜਿਨ੍ਹਾਂ ਨੂੰ 25-25 ਕਰੋੜ ਦੇ ਟੈਲੀਫੋਨ ਆਏ ਪਤਾ ਲੱਗੇ ਕਿਹਨੇ ਲੈ ਲੇ ਕਿੱਥੇ ਗਏ ਪੈਸੇ ਉਹਨਾਂ ਦੀ ਜਾਂਚ ਕਰੀ ਕਿਉਂਕਿ ਮੇਰੇ ਇੱਕ ਐਚਐਮਐਲ ਕੁਸ਼ਨ ਮੋਟਰ ਨਾ ਲੱਗਾ ਹਾਂਜੀ ਇਨਫੋਰਮੇਸ਼ਨ ਮੋਟਰਸ ਵੀ ਕਰ ਕਰਦੇ ਵੀ ਆਪਾਂ ਉਹ ਕੋ ਥੋੜੇ ਤੋਂ ਸਾਰਾ ਜਿਵੇਂ ਉਹਨਾਂ ਨੂੰ ਪਤਾ ਹੈਗਾ ਕਿਉਂਕਿ ਇਹਦੀ ਵੀ ਕੋਈ ਪੱਧਰੀ ਜਾਂਚ ਕੋਈ ਉਹਨਾਂ ਸਟੇਟ ਦਾ ਪਤਾ ਹੈ ਕਿ ਚਾਜ ਜਿਸੀ ਕਿਵੇਂ ਕਰੇਗੀ ਲੇਕਿਨ ਥੋਡੇ ਕੋਲ ਸਾਰੀਆਂ ਚੀਜ਼ਾਂ ਕਿਉਂਕਿ ਉਹ ਚੀਜ਼ ਇੰਨੀ ਬੜੇ ਸਕਰੀਨ ਡੋਕੂ ਜਾਂਦੇ ਨੇ 525 ਕਰੋੜ ਦਾ ਵੀ ਕਿਹਾ ਖਰੀਦਾਂ ਕਿਹਾ ਤੇ ਫੁੱਕੇ ਫਿਰ ਘਾਤਮ ਚਾਨਨ ਕੋਤੋਂ ਪਾਣੀ ਹੋਵੇ ਤਾਂ ਗੋਡਿੰਗੋ ਡੀਨੀ ਆ ਕੋਪੀ ਜੀ ਜਲਸੀ ਹਨ ਸਰਕਾਰ ਤੁਸੀਂ ਵੀ ਦੱਸੋ ਜੇ ਕੋਈ ਇਹ ਕਹਿ ਕੇ ਜਾਂਚ ਕਰਵਾ ਸਕਦੇ ਹੋ ਵੀ ਆਹ ਚੀਜ਼ ਗਲਤ ਹੈ ਸਹੀ ਹੈ ਫੈਕਟਸ ਨਾਲ ਉਤਾਰਦੇ ਫੈਕਟਸ ਦੇ ਨਾਲ ਸਾਰਾ ਕੁਝ ਹੋਊਗਾ ਸਾਬ ਮੈਂ ਤਾਂ ਇਹ ਕਹਿਣਾ ਵੀ ਪਹਿਲਾਂ ਸਵੇਰੇ ਚੀਕਾਂ ਵੱਜਣ ਲੱਗ ਜਾਣਗੀਆਂ ਵੀ ਈਡੀ ਦਾ ਦੁਰਉਪਯੋਗ ਹੋ ਰਿਹਾ ਹੈ ਹੁਣ ਜੇ ਅਸੀਂ ਅਮਰੂਦ ਖੋਲਦੇ ਆਂ ਜਾਂ ਸ਼ਰਾਬ ਦੀ ਪੇਟੀ ਖੋਲਦੇ ਆਂ ਤੇ ਇਲਜ਼ਾਮ ਪਹਿਲਾਂ ਲੱਗਣ ਲੱਗ ਜਾਂਦੇ ਆਂ ਤੇ ਆ ਜਿਹੜੇ ਲੋਟਸ ਦਾ ਆਪਰੇਸ਼ਨ ਖੋਲ ਕੇ ਬਹਿ ਗਏ ਸਮਾਣੇ ਤੇ ਸਭ ਕੁਝ ਇਹ ਹੋਗਾ ਜੀ ਤੁਸੀਂ ਮੇਰੇ ਤੋਂ ਜ਼ਿਆਦਾ ਸਮਝਦਾਰ ਹੋ ਜਿਹੜੀ ਲਾਅ ਐਂਡ ਆਰਡਰ ਇੱਥੇ ਦੀ ਸਿਚੁਏਸ਼ਨ ਹੈ ਉਹਦੇ ਵਿੱਚ ਈਡੀ ਦਾ ਕੋਈ ਰੋਲ ਨਹੀਂ ਆ ਦੇਖਾਂਗੇ ਅਗਰ ਕੋਈ ਪੈਸਾ ਅੰਦਰ ਬਾਹਰ ਹੋਇਆ ਹੈ ਮਨੀ ਲਾਂਡਰਿੰਗ ਦਾ ਕੇਸ ਹੋਇਆ ਈਡੀ ਵੀ ਆ ਜੂਗੀ ਬਟ ਏਜੰਸੀਜ਼ ਹੈਗੀਆਂ ਕਿ ਅੱਜ ਇਲੈਕਸ਼ਨ ਕਮਿਸ਼ਨ ਬੈਠਾ ਹੈ ਉਹਨਾਂ ਨੂੰ ਕਹਾਂਗੇ ਵੀ ਆ ਇਹਨਾਂ ਨਾਲ 25 ਕਰੋੜ ਦਾ ਸਵੇਰੇ ਉਹਨਾਂ ਦੋਨਾਂ ਹਮਾਰੇ ਬਸਤੀਆਂ ਕੋ ਬਲੂਆਣੇ ਸੇਰ ਵहां से ਬੁਲਾ ਲੈ ਜਲਾਲਾਬਾਦ ਉਹਨਾਂ ਦਾ ਪਸਵੇਰੇ ਪਤਾ ਲੱਗ ਜੂਗਾ ਸਾਬ ਦੇਣ ਕੰਪਲੇਂਟ ਮੈਂ ਤਾਂ ਕਹਿੰਦਾ ਅੱਜ ਦੇ ਦਿਨ ਤਾਂ ਈਡੀ ਵੀ ਖੁਦਮੁਖਤਿਆਰ ਹੈ ਈਡੀ ਵੀ ਇਲੈਕਸ਼ਨ ਕਮਿਸ਼ਨ ਦੇ ਹਟ ਹੈ ਵੀ ਪਤਾ ਲੱਗ ਜੇ ਕਿੱਥੋਂ ਟੈਲੀਫੋਨ ਆਇਆ ਇਹਦੇ ਵਿੱਚ ਈਡੀ ਦਾ ਐਂਗਲ ਬਣਦਾ ਹੈ ਆ ਤੁਸੀਂ ਕਹਿ ਰਹੇ ਹੋ ਵਾਂ ਤੁਸੀਂ ਮੈਂਸ਼ਨ ਕੀਤਾ ਹੈ ਮੇਰੇ ਦਿਮਾਗ 'ਚ ਆ ਵੀ ਉਹ ਸਾਥੀਆਂ ਨੇ ਕਿਹਾ ਵੀ ਸਾਨੂੰ ਫੋਰਨ ਤੋਂ ਕਾਲ ਆਈ ਹੈ ਸਰ ਤੇ ਫੋਰਨ ਦੀ ਕਾਲ ਆਈ ਹੈ ਤੋ ਤ ਫਿਰ ਮੈਂ ਸਮਝਦਾ ਵੀ ਈਡੀ ਦਾ ਇਹਦੇ 'ਚ ਦਖਲ ਬਣਦਾ ਸਵੇਰੇ ਹੋ ਸਕਦਾ ਉਹਨਾਂ ਨੂੰ ਪੁੱਛਦਿਆਂ ਫਿਰ ਉਹਨਾਂ ਨੇ ਕਿ ਹੁਣ ਤਕੜੇ ਰਹਿਣ ਤਕੜੇ ਰਹਿਣ ਕਿਤੇ ਸ਼ਾਂਤઈ ਬਦਲ ਨਾ ਜਾਣਾ ਇਹ ਆ ਦੇਖਿਓ ਸਾਬ ਕਿਉਂਕਿ ਜਿਹੜੇ ਤੁਸੀਂ ਕਹਿ ਰਹੇ ਹੋ ਸਾਬ ਆਉਣੇ ਵਾਲੇ ਦਿਨਾਂ ਵਿੱਚ ਦੇਖੀਏ ਕਿਹੜੇ ਕਿਹੜੇ ਦੀ ਕੀ ਦੀ ਪੜਤਾਲ ਹੁੰਦੀ ਹੈ ਸਭ ਅਫਸਰਾਂ ਤਾਸ ਜਾਰੀ ਹੋਗੀ ਸਾਬ ਅਫਸਰਾਂ ਤੋਂ ਤਾਂ ਦਬਾਅ 'ਚ ਇਹਨਾਂ ਨੇ ਕੰਮ ਕਰਵਾਇਆ ਹੈ ਮੇਰਾ ਮੰਨ ਹੈ ਕਿਉਂਕਿ ਅਫਸਰਾਂ ਨੂੰ ਤਾਂ ਹੱਥ ਕੋਈ ਲੱਗਣ ਦਿੱਤਾ ਨਹੀਂ ਮਾਲ ਗਿਆ ਹੈ ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ ਆ ਬਦਨਾਮੀ ਕੰਪਨੀ ਦੀ ਮਾਲ ਜਿਹਨਾਂ ਕੋਲ ਗਿਆ ਉਹਨਾਂ ਦੀ ਜਾਂਚ ਚੱਲ ਰਹੀ ਹੈ ਇਹ ਇਹਨਾਂ ਦੀ ਵੀ ਇੱਥੇ ਵੀ ਜਿਹੜੇ ਮੰਤਰੀ ਸਾਹਿਬਾਨ ਉੱਥੇ ਕੋਠੀ 'ਚ ਮੌਜੂਦ ਸੀਗੇ ਸੋਸੋਧਿਆ ਸਾਹਿਬ ਦੇ ਮੈਨੂੰ ਲੱਗਦਾ ਚੈੱਕ ਕਰਿਓ ਸ਼ਾਇਦ ਐਕਸਰਸਾਈਜ਼ ਮਿਨਿਸਟਰ ਸਾਹਿਬ ਦਾ ਵੀ ਨਾਂ ਆ ਗਿਆ ਹੋਵੇ ਉਥੋਂ ਫਰਮਾਨਾ ਆ ਗਿਆ ਹੋਵੇ ਚੈੱਕ ਕਰ ਲਿਓ ਪੁੱਛ ਲਿਓ ਕਿਉਂਕਿ ਕੱਲ ਮੈਂ ਉਹਨਾਂ ਦਾ ਦੇਖ ਰਿਹਾ ਸੀਗਾ ਚਿਹਰੇ ਤੇ ਦਬਾਅ ਨਜ਼ਰ ਆ ਰਿਹਾ ਸੀ ਉਹਨਾਂ ਦੇ ਚਿਹਰੇ ਤੇ ਭੱਜਟ ਸਾਹਿਬ ਜੱਟ ਸਾਹਿਬ ਕੇ ਜਿਹੜੇ ਮਾਲ ਦੀ ਕੀਮਤ 25 ਕਰੋੜ 25000 ਦੀ ਹੈਗੀ ਉਹ 25 ਕਰੋੜ ਦੇ ਇਲਜ਼ਾਮ ਲਗਾ ਰਹੇ ਸੀ ਤਾਂ ਤੁਹਾਡੇ ਰੋੜੇ ਨਾਲ ਮੋੜਾ ਲਾ ਕੇ ਦੋ ਬੰਦੇ ਬੈਠੇ ਨੇ ਇਹਨਾਂ 'ਚ ਖਾਸੀਅਤ ਭਾਜਪਾ ਨੂੰ ਕਿਹਦੀ ਲੱਗਦੀ ਹੈ ਕਿ ਇਹ ਵੀ ਅੱਜ ਨੂੰ ਮੌਕਾ ਦਿੱਤਾ ਜਾਂਦਾ ਭਾਜਪਾ ਨੂੰ ਸਾਬ ਜਿਹੜਾ ਲੋਕ ਆਪਣੇ ਇਲਾਕੇ ਦੇ ਕੰਮ ਨੂੰ ਲੈ ਕੇ ਆਉਂਦੇ ਸਾਬ 3 ਸਾਲ ਪਏ ਐ ਸਖ ਦੇ ਤੁਸੀਂ ਕਹਿ ਰਹੇ ਹੋ ਜਿਨ੍ਹਾਂ ਤੇ ਇਲਜ਼ਾਮ ਲੱਗ ਰਹੇ 3 ਸਾਲ ਪਏ ਸਾਬ ਇੱਥੇ ਤਾਂ ਇੱਕ ਦਿਨ ਦੀ ਐਮਐਲਏ ਬਣਨ ਵਾਸਤੇ ਪਤਾ ਨਹੀਂ ਕੀ ਕੀ ਕਲਾ ਜੰਗ ਲੋਕ ਮਾਰ ਜਾਂਦੇ ਐ 3 ਸਾਲ ਦੀ ਆਗ ਦੀ ਐਮਐਲਏ ਸ਼ਿਫਤ ਹੋ ਰਿਹਾ ਜਾਇਨ ਕਰਕੇ ਆਇਆ ਸਾਬ ਉਜਾ ਫਾਰੀ ਸਰ ਇੱਕ ਹਫਤਾ ਪਹਿਲੇ ਉਹ ਜੁਆਇਨ ਕਰਨੇ ਵਾਲੇ ਸਨ ਜੁਆਇਨ ਤੋਂ ਜਾਣੇ ਤੋਂ ਨਹੀਂ ਹੋਈ ਹੈ ਕੌਣ ਕਰਨੇ ਵਾਲੇ ਸਨ ਇਹ ਆਪ ਲੋਕੋ ਕੇ ਤਾਂ ਬਾਤचीत ਹੋਈ ਹੋਗੀ ਮਨ ਬਣਾਤੇ ਮੇ ਸਮਾਂ ਲੱਗਦਾ ਬੜਾ ਵੱਡਾ ਡਿਸੀਜਨ ਹੁੰਦਾ ਸਾਬ ਮੈਂ ਤਾਂ ਪਹਿਲਾਂ ਟੈਨਸ਼ਨ ਪੈਂਦਾ ਰਮੀ ਤੇ ਪਿੱਟੂ ਭਾਟਾ ਸ਼ਾਮਲ ਹੋਏ ਨੇ ਉਹਨਾਂ ਨੇ ਅੱਜ ਸਟੇਟਮੈਂਟ ਦਿੱਤੀ ਹੈ ਕਹਿੰਦੇ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਪੰਜਾਬ ਦੀ ਸਰਕਾਰ ਡਿਗੂਗੀ ਔਰ ਦਿੱਲੀ ਦੇ ਵਿੱਚ ਵੀ ਡਿਗੂਗੀ ਬਹੁਤ ਸਾਰੇ ਲੀਡਰ ਸਾਡੇ ਨਾਲ ਸੰਪਰਕ ਦੇ ਵਿੱਚ ਨੇ ਅੱਜ ਦੇ ਲਾਚ ਮੈਂ ਤੁਹਾਨੂੰ ਹੁਣੇ ਕਹਿ ਕੇ ਹਟਿਆ ਵੀ ਅੱਜ ਕੋਣ ਕੀ ਕਰਦਾ ਕੱਲ ਦਾ ਮੈਂ ਭਵਿੱਖवाणी ਕਰਦਾ ਨਹੀਂ ਮੈਂ ਫਿਰ ਇਸੇ ਗੱਲ ਨੂੰ ਦੁਹਰਾਣਾ ਮੈਂ ਨਾ ਕਮ ਜੀਕੀ ਯਕੀਨ ਨਹੀਂ ਕਰਦਾ ਨਾ ਤਾਂ ਤੁਸੀਂ ਮੇਰੇ ਕੋਈ ਮੰਦਰੀ ਦੇਖੋਗੇ ਨਾ ਮੇਰੇ ਮਲਚੇ ਮੈਂ ਕੋ ਆ ਪਾ ਰੱਖਿਆ ਕੋਈ ਹੋਰ ਮੰਤਰ ਸੰਤਰ ਪੜ੍ਹਾਏ ਨਹੀਂ ਮੈਂ ਤਾਂ ਵਾਹਿਗੁਰੂ ਰੱਬ ਦੇ ਉੱਤੇ ਪਰਮਾਤਮਾ ਤੇ ਯਕੀਨ ਕਰਦਾ ਮੈਂ ਜੋ ਕੁਝ ਉਹਨਾਂ ਕੀਤਾ ਉਹ ਹੀ ਹੋਣਾ ਹੈ ਪਰ ਜੇ ਉਹਨਾਂ ਨੂੰ ਜਿਹੜੀ ਗੱਲ ਦਾ ਅਜੇ ਇੱਕ ਪੋਲਿਟੀਕਲ ਬੀਇੰਗ ਪਾਰਟ ਆਫ ਪੋਲਿਟਿਕਸ ਜੇ ਜਾ ਕੇ ਮੈਂ ਛੋਟਾ ਹੈ ਵੱਡਾ ਜੋ ਵੀ ਆ ਮੇਰੀ ਅੱਜ ਮੰਨਣਾ ਹੈ ਵੀ ਲੋਕਾਂ ਨੇ ਪੋਲਿਟਿਕਲ ਬੰਦਾ ਜੋ ਵੀ ਜਿਹਦੀ ਸੋਚ ਹੈ ਆ ਪੰਜਾਬ ਦਾ ਹੈ ਹਿੰਦੁਸਤਾਨ ਦਾ ਵੋਟਰ ਹੈ ਉਹਨੇ ਹਾਲਾਤ ਨੂੰ ਦੇਖ ਕੇ ਦੇਸ਼ ਦੀ ਤਰੱਕੀ ਨੂੰ ਦੇਖ ਕੇ ਪੰਜਾਬ ਦਾ ਭਲਾ ਕਿਹਦੇ ਪਾਸੇ ਹੈ ਉਹਦੇ ਬਾਅਦ ਦੇਖ ਕੇ ਫੈਸਲਾ ਲੈਣਗੇ ਸਰਕਾਰਾਂ ਅੱਜ ਪਹਿਲੀ ਵਾਰ ਨਹੀਂ ਪਹਿਲੀ ਵਾਰ ਡਿੱਗਣ ਗਈਆਂ ਤੁਸੀਂ ਦੇਖੋ ਵੀ ਇੱਥੇ ਇਲਜ਼ਾਮ ਹੋਣ ਲੱਗੇ ਮਨੂ ਚੌਧਰੀ ਭਜਨ ਲਾਲ ਦੀ ਵੀ ਯਾਦ ਹੈ ਵੀ ਪੂਰੀ ਸਰਕਾਰ ਲੈ ਕੇ ਤੁਰ ਗਈ ਸੀ ਕੱਲ ਹੋ ਸਕੇ ਐ ਆ ਵੀ ਤਾਂ ਹੋ ਸਕਦਾ ਸਰ ਵੀ ਪੂਰੀ ਸਰਕਾਰੀ ਤਰਜੇ ਕੇ ਤਨ ਕਿਤੇ ਹੁਣ ਕਿਉਂਕਿ 1 ਮਿੰਟ ਸਾਬ ਕਿਉਂਕਿ ਕੇਜਰੀਵਾਲ ਸਾਹਿਬ ਰਹੇ ਨਹੀਂ ਰਹੇ ਹੰ ਦਾ ਜੈਂਸ ਵੀ ਲਗਾਮ ਉਹਨਾਂ ਦੇ ਸੌਰੀ ਮੈਂ ਉਹਨਾਂ ਦੇ ਲੰਬੀ ਉਮਰ ਦੀ ਕਾਮਨਾ ਕਰਦਾ ਜੋ ਕੁਝ ਕੀਤਾ ਪੂਰਾ ਉਹਨਾਂ ਦਾ ਵੇਰਵਾ ਆਵੇ ਸਾਹਮਣੇ ਬੀਜ ਆਮ ਆਦਮੀ ਪਾਰਟੀ ਦੀ ਸੋਚ ਸਾਹਮਣੇ ਆਵੇ ਪਰ ਉਹਨਾਂ ਦੀ ਲਗਾਮ हट ਗਈ ਹੋ ਸਕਦਾ ਕੋਈ ਨਾ ਕੋਈ ਇਸ ਕਿਸਮ ਦਾ ਹੀ ਹੋ ਜੇ ਵਾਕਿਆ ਬਈ ਹਲੋ ਜੀ ਸਾਰੇ ਐਮਐਲਏ ਦਾ ਅਸਰ ਹੈ ਕਿਉਂਕਿ ਸੀਪਰਦੀ ਨਾਲ ਬਹੁਤ ਸਾਰੇ ਸਾਥੀਆਂ ਦੀ ਗੱਲਬਾਤ ਹੈਗੀ ਉਥੇ ਅੱਜ ਇਹ ਸੁਗਬੁਗੜ ਚੱਲ ਰਹੀ ਹੈ ਕਿਸੇ ਨੂੰ ਡਰ ਹੈ ਕਿਸੇ ਨੂੰ ਅੱਗੇ ਪੰਜਾਬ ਦਿਖ ਰਿਹਾ ਵੀ ਹਾਏ ਤਾਂ ਪੰਜਾਬ ਦੇ ਸੀਗੇ ਇਹਦੇ ਨਾਲ ਸਾਡੇ ਨਾਲ ਤਾਂ ਸ਼ੀਤਲ ਠੀਕ ਵਗਿਆ ਮੌਕੇ ਨਾਲ ਫੈਸਲਾ ਲੈ ਗਿਆ ਆਪਣੇ ਇਲਾਕੇ ਦਾ ਕੰਮ ਤਾਂ ਕਰਾ ਲੂਗਾ ਕੋਈ ਨਾ ਕੋਈ ਅਸੀਂ ਵਾਂਝੇ ਰਹੇਗੇ ਕਿੱਲੂ ਧਿਆਨੇ ਤੂੰ ਪਿੱਤੂ ਜੀ ਆ ਤੇ ਬਾਕੀ ਜਨਦਰ ਕੋਈ ਨਹੀਂ ਕੀ ਨਾ ਕੋ ਇਹ ਜਿਹੜੀ ਰੂਟਾਂ ਤੋਂ ਫਿੱਟੂ ਦਾ ਟਿਕਟ ਹੈ ਨਾ ਇਹਨਾਂ ਦਾ ਕਿਉਂਕਿ ਇਹ ਚਾਹ ਰਹੀਆਂ ਨਹੀਂ ਇਹ ਮੰਨਿਆ ਜਾ ਰਿਹਾ ਕਿ ਕਿ ਆਈ ਨਹੀਂ ਤਨਮ ਟਿਕਟ ਵੀ ਜਿਹੜੀ ਪਤਨ ਕੋਣ ਕੋਣ ਕੀ ਮੰਨਦਾ ਉਹਦੇ ਤੇ ਮੈਂ ਕੋਈ ਮੇਰਾ اختیار ਨਹੀਂ ਮੈਂ ਤਾਂ ਇੱਕੋ ਗੱਲ ਜਿੰਨਾ ਕਿ ਮੈਨੂੰ ਪਤਾ ਉਹ ਹੈ ਵੀ ਪਾਰਟੀਆਂ ਦੇ ਫੈਸਲੇ ਟਿਕਟਾਂ ਦੇ ਫੈਸਲੇ ਪਾਰਟੀ ਹਾਈ ਕਮਾਂਡ ਕਰਦੀ ਹੈ ਇੱਥੇ ਪੰਜਾਬ 'ਚ ਬੈਠ ਕੇ ਨਹੀਂ ਹੋਣੇ ਆ ਫੈਸਲੇ ਦਿੱਲੀ ਪਾਰਲੀਮੈਂਟਰੀ ਬੋਰਡ ਬੈਠ ਕੇ ਫੈਸਲੇ ਕਰੂਗੀ ਜਿਸ ਦਿਨ ਪੰਜਾਬ ਦੀ ਮੀਟਿੰਗ ਬੈਠੂਗੀ ਉਹਦੇ ਬਾਅਦ ਕਿਹਨੇ ਇਲੈਕਸ਼ਨ ਲੜਨਾ ਹੈ ਨਹੀਂ ਲੜਨਾ ਹੈ ਤੁਸੀਂ ਇੰਨੀ ਗੱਲ ਸੁਣ ਲਈ ਕੱਲ ਰਿੰਕੂ ਜੀ ਨੇ ਕਿਹਾ ਉੱਥੇ ਦਿੱਲੀ ਵੀ ਮੈਨੂੰ ਫਰਕ ਨਹੀਂ ਪੈਂਦਾ ਵੀ ਕੋਈ ਟਿਕਟ ਮੈਨੂੰ ਦਿੰਦੇ ਐ ਕੋਈ ਜ਼ਿੰਮੇਵਾਰੀ ਮੇਰੇ ਤੇ ਲਾਂਦੇ ਐ ਨਹੀਂ ਲਾਂਦੇ ਮੈਂ ਇਹਨਾਂ ਦੇ ਝੂਠੇ ਵਾਅਦਿਆਂ ਤੋਂ ਅੱਕ ਕੇ ਆਪਣੇ ਜਲੰਧਰ ਪਾਰਟਿਕੁਲਰਲੀ ਵਾਸਤੇ ਇਹਨਾਂ ਨੂੰ ਉਮੀਦ ਹੈ ਵੀ ਭਾਜਪਾ ਦੀ ਸਰਕਾਰ ਦਿੱਲੀ ਬਣੂਗੀ ਤੇ ਜਿਹੜੇ ਪੈਂਡਿੰਗ ਮਸਲੇ ਐ ਜਲੰਧਰ ਦੇ ਕਰਵਾਏ ਜਾਣਗੇ ਥੈਂਕ ਯੂ ਸਾਹਿਬ ਬਹੁਤ ਬਹੁਤ ਧੰਨਵਾਦ ਥੈਂਕ ਯੂ